ਸਤਿ ਸ਼੍ਰੀ ਅਕਾਲ ਜੀ, Global Punjabtv ਵੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਪੰਜਾਬ ਦੇ ਵਿੱਚ ਆਏ ਹੜ੍ਹਾਂ ਦੇ ਕਾਰਨ ਕਿਸਾਨਾਂ ਦੀ ਲੱਖਾਂ ਏਕੜ ਫਸਲ ਬਿਲਕੁਲ ਬਰਬਾਦ ਹੋ ਗਈ, ਜਿਸ ਕਾਰਨ ਕਿਸਾਨ ਫਸਲਾਂ ਦੇ ਮੁਆਵਜ਼ੇ ਦੀ ਲਗਾਤਾਰ ਮੰਗ ਕਰ ਰਹੇ ਨੇ। ਪੰਜਾਬ ਸਰਕਾਰ ਦੇ ਵੱਲੋਂ ਕਿਸਾਨਾਂ ਨੂੰ ਮੁਆਵਜ਼ਾ ਦੇਣ ਦਾ ਐਲਾਨ ਕਰ ਦਿੱਤਾ ਗਿਆ ਹੈ। ਇਸ ਤੇ ਕੁਲਦੀਪ ਧਾਲੀਵਾਲ ਨੇ ਕਿਹਾ ਕਿ ਪੰਜਾਬ ਦੇ ਇਤਿਹਾਸ ਦੇ ਵਿੱਚ ਇਹ ਪਹਿਲੀ ਵਾਰ ਹੋਇਆ ਹੈ ਕਿ ਜਿਨ੍ਹਾਂ ਕਿਸਾਨਾਂ ਦੀਆਂ ਜ਼ਮੀਨਾਂ ਦਰਿਆ ਦੇ ਵਿੱਚ ਰੁੜੀਆਂ ਨੇ, ਉਹਨਾਂ ਨੂੰ ਮੁਆਵਜ਼ਾ ਮਿਲੇਗਾ। ਹਾਲਾਂਕਿ ਉਹਨਾਂ ਨੇ ਇਹ ਵੀ ਕਿਹਾ ਕਿ ਇਹ ਮੁਆਵਜ਼ਾ ਬਹੁਤ ਘੱਟ ਹੈ, ਪਰ ਪੰਜਾਬ ਸਰਕਾਰ ਕੋਸ਼ਿਸ਼ ਕਰ ਰਹੀ ਹੈ।
ਔਰ ਸਭ ਤੋਂ ਵੱਡੀ ਗੱਲ ਹੋਈ ਕਿ ਅੱਜ ਤੱਕ ਕਦੀ ਵੀ, ਮੇਰੀ ਗੱਲ ਸੁਣਨਗੇ ਬਾਜਵਾ ਸਾਹਿਬ ਹੋਣੀ, ਅੱਜ ਤੱਕ ਕਦੀ ਵੀ ਦਰਿਆ ਬੁਰਦ ਦਾ ਕਿਸੇ ਨੇ ਮੁਆਵਜ਼ਾ ਨਹੀਂ ਦਿੱਤਾ। ਔਰ ਮੈਂ ਛੱਬੀ ਤਰੀਕ ਨੂੰ ਬੋਲਿਆ ਸੀ ਵਿਧਾਨ ਸਭਾ ਦੇ ਵਿੱਚ, ਔਨ ਰਿਕਾਰਡ ਆ ਮੇਰਾ, ਮੈਂ ਔਨ ਰਿਕਾਰਡ ਕਿਹਾ ਕਿ ਵੀਹ ਲੱਖ ਰੁਪਈਆ ਉੱਥੇ ਰੇਟ ਹੈ ਜ਼ਮੀਨ ਦਾ, ਸਾਨੂੰ ਉਸ ਹਿਸਾਬ ਨਾਲ ਪੈਸੇ ਦਿਓ, ਵੀਹ ਲੱਖ ਰੁਪਈਆ ਦਿਓ ਸਾਨੂੰ ਪਰ ਏਕੜ ਦਾ, ਠੀਕ ਹੈ, ਕਿਉਂਕਿ ਪਹਿਲਾਂ ਕਦੀ ਮਿਲਿਆ ਹੀ ਨਹੀਂ, ਕਿਸੇ ਨੂੰ ਪਤਾ ਹੀ ਨਹੀਂ ਲੱਗਦਾ, ਕਿਸਾਨ ਕੋਸ਼ਿਸ਼ ਵੀ ਨਹੀਂ ਵਿਚਾਰੇ ਕਰਦੇ ਕਿ ਹੁਣ ਕਿਤੇ ਸਾਡੀ ਬਾਤ ਪੁੱਛਣੀ ਹੈ। ਪਰ ਫਿਰ ਵੀ ਮੈਂ ਸੀਐਮ ਸਾਹਿਬ ਦਾ ਬੜਾ ਧੰਨਵਾਦੀ ਹਾਂ ਕਿ ਉਹਨਾਂ ਨੇ ਅਠਾਰਾਂ ਹਜ਼ਾਰ ਅੱਠ ਸੌ ਰੁਪਈਆ ਉਹਨਾਂ ਕਿਸਾਨਾਂ ਦੀ ਮਦਦ ਕੀਤੀ। ਹਾਲਾਂ ਮਤਲਬ ਥੋੜ੍ਹੀ ਆ, ਪਰ ਇਹਦਾ ਮਤਲਬ ਕੋਈ ਨਾ ਕੋਈ ਤੇ ਸੀਐਮ ਸਾਹਿਬ ਨੇ ਸੋਚਿਆ ਹੀ ਨਾ ਕਿ ਯਾਰ ਕੋਈ ਨਾ ਕੋਈ ਜਿਹਦੇ ਪੰਜ ਕਿੱਲੇ ਰੁੜ ਗਏ ਰੁੜ ਗਏ ਲੱਖ ਰੁਪਈਆ ਉਹਦੇ ਘਰ ਜਾਊਗਾ, ਕੋਈ ਦੋ ਚਾਰ ਮਹੀਨੇ ਲੱਗਣਗੇ, ਕੋਈ ਨਾ ਕੋਈ ਤਾਂ ਮੁੱਖ ਮੰਤਰੀ ਸਾਹਿਬ ਨੇ ਸੋਚਿਆ ਨਾ। ਹਾਲੇ ਵੱਡੀ ਆ ਲੜਾਈ, ਕਿਉਂਕਿ ਕੇਂਦਰ ਨਾਲ ਦਰਿਆਵਾਂ ਦਾ ਮਸਲਾ ਕੇਂਦਰ ਨਾਲ ਹੈ। ਅਸੀਂ ਕਰਾਂਗੇ ਜੇ ਬਾਰਡਰ ਵਾਲੇ ਇਹ ਤੇ ਲੜਾਈ ਕੇਂਦਰ ਕੋਲ ਮੰਗਾਂਗੇ ਅਸੀਂ ਵੀਹ ਲੱਖ ਰੁਪਈਆ ਵੀ ਸਾਨੂੰ ਵੀਹ ਲੱਖ ਰੁਪਈਆ ਦਿਓ, ਅਸੀਂ ਬਾਰਡਰ ਤੇ ਬੈਠੇ ਆ, ਸਾਡੇ ਮਸਲੇ ਹੋਰ ਆ। ਮੈਂ ਇਹੀ ਦੱਸਣਾ ਚਾਹੁੰਦਾ ਸੀ ਕਿ ਸਰ ਬਾਰਡਰ ਵਾਲਿਆਂ ਦੇ ਮਸਲੇ ਹੀ ਹੋਰ ਆ, ਫਿਰੋਜ਼ਪੁਰ ਵਾਲਿਆਂ ਦੇ, ਅਜਨਾਲੇ ਵਾਲਿਆਂ ਦੇ, ਸਾਡੇ ਤੇ ਸਰ ਮਸਲੇ ਪਾਕਿਸਤਾਨ ਨਾਲ ਕਿੰਨੇ ਗੁੰਝਲਦਾਰ ਆ, ਦਰਿਆਵਾਂ ਨਾਲ ਕਿੰਨੇ ਗੁੰਝਲਦਾਰ ਆ, ਸਾਡੀ ਗੱਲ ਹੀ ਨਹੀਂ ਸੁਣੀ, ਲਾਲਾ ਲਾਲਾ ਕਰਤਾ, ਫੜਲਾ ਫੜਲਾ ਕਰਤੀ। ਸੋ ਮੈਂ ਮਤਲਬ ਜਿਹੜਾ ਮਤਲਬ ਠੀਕ ਆ, ਬਹੁਤ ਚੀਜ਼ਾਂ ਹੋ ਗਈਆਂ, ਸੀਐਮ ਸਾਹਿਬ ਨੇ ਬਹੁਤ ਅਨਾਉਂਸਮੈਂਟਾਂ ਕਰਤੀਆਂ, ਪਰ ਮੈਨੂੰ ਵਿਰੋਧੀ ਧਿਰ ਨੇ ਬਹੁਤ ਨਿਰਾਸ਼ ਕੀਤਾ। ਮੈਂ ਤਾਂ ਮਤਲਬ ਵਿਰੋਧੀ ਧਿਰ ਤੋਂ ਇੰਨਾ ਨਿਰਾਸ਼ ਵਾਪਸ ਜਾ ਰਿਹਾ, ਔਰ ਮੈਂ ਸਮਝਦਾ ਕਿ ਯਾਰ ਇਹ ਕਿੱਦਾਂ ਲੋਕ ਪਝੱਤਰ ਸਾਲ ਰਾਜ ਕਰ ਗਏ ਪੰਜਾਬ ਤੇ। ਹੁਣ ਮੈਂ ਸੋਚਦਾ ਕਿ ਤਾਂ ਹੀ ਪੰਜਾਬ ਦਾ ਬੇੜਾ ਗਰਕ ਹੋਇਆ, ਕਿਉਂਕਿ ਇਹ ਹਮੇਸ਼ਾ ਇੱਦਾਂ ਪੰਜਾਬ ਬਾਰੇ ਸੋਚਦੇ ਆ ਜਿੱਦਾਂ ਦਾ ਕੱਲ੍ਹ ਪਰਸੋਂ ਇਹਨਾਂ ਨੇ ਵਤੀਰਾ ਕੀਤਾ। ਸੋ ਪੰਜਾਬੀਓ ਦੇਖਿਓ, ਇਹਨਾਂ ਕੋਲੋਂ ਬਚ ਕੇ ਰਹਿਣਾ ਸਰ। ਇਹ ਜਿਹੜੇ ਪਵਿੱਤਰ ਸਦਨ ਦੇ ਵਿੱਚ ਵੀ ਆ ਕੇ ਸਾਡੇ ਮਖੌਲ ਉਡਾਉਂਦੇ ਆ, ਸਾਨੂੰ ਕਦੀ ਕੁਛ ਕਹਿੰਦੇ ਆ, ਕਦੀ ਕੁਛ ਕਹਿੰਦੇ ਆ, ਸਾਡਾ ਮਜ਼ਾਕ ਬਣਾਉਂਦੇ ਆ, ਸਮਝਦੇ ਕਿ ਗੱਲ? ਸਾਨੂੰ ਕਈ ਇਹਨਾਂ ਦੇ ਲੀਡਰ ਆ, ਉਹ ਕਹਿੰਦੇ ਉਹ ਕੁਲਦੀਪ ਧਾਲੀਵਾਲ ਤੁਰਿਆ ਫਿਰਦਾ ਇੱਕ ਇਹਨਾਂ ਦਾ ਪਾਗਲ ਜਿਹਾ ਲੀਡਰ, ਕਈ ਪਾਗਲ ਵੀ ਕਹਿੰਦੇ ਮੈਨੂੰ ਇਹਨਾਂ ਦੇ congress ਵਾਲੇ। ਪਰ ਮੈਂ ਪਰਸੋਂ ਵੀ ਇੱਕ ਟੀਵੀ ਦੀ ਇੰਟਰਵਿਊ 'ਚ ਕਿਹਾ ਸੀ ਕਿ ਮੇਰਾ ਪਾਗਲਪਨ ਵੇਖ ਲਿਆ ਤੁਸੀਂ, ਹੜ੍ਹਾਂ ਦੇ ਮਾਮਲੇ 'ਚ ਮੈਂ ਆਪਣੇ ਲੋਕਾਂ ਨਾਲ ਕਿੱਥੋਂ ਤੱਕ ਜਾ ਸਕਦਾ।
ਕਿਸ ਹੱਦ ਤੱਕ ਮੇਰੇ 'ਚ ਪਾਗਲਪਨ ਆ, ਉਹ ਤੁਸੀਂ ਦੇਖਿਆ ਕਿ ਨਹੀਂ ਦੇਖਿਆ? ਔਰ ਮੈਂ ਇਸ ਗੱਲ ਲਈ ਮਤਲਬ ਧੰਨਵਾਦੀ ਹਾਂ ਮੁੱਖ ਮੰਤਰੀ ਸਾਹਿਬ ਦਾ। ਔਰ ਮੈਂ ਸਮਝਦਾ ਕਿ ਮੈਂ ਡਿਊਟੀ ਕੀਤੀ ਹੈ ਆਪਣੀ, ਮਤਲਬ ਆਵਾਜ਼ ਬੁਲੰਦ ਕੀਤੀ ਆਪਣੇ ਹਲਕੇ ਦੀ, ਪੰਜਾਬ ਦੇ ਉਹਨਾਂ ਲੋਕਾਂ ਦੀ ਜਿਨ੍ਹਾਂ ਦੀਆਂ ਜ਼ਮੀਨਾਂ ਦਰਿਆ ਬੁਰਦ ਹੋ ਗਈਆਂ। ਮੈਂ ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਕਰਨਾ ਚਾਹੁੰਦਾ ਕਿ ਚਲੋ ਸ਼ੁਰੂਆਤ ਹੋਈ, ਬਾਕੀ ਲਈ ਵੀ ਆਪਾਂ ਲੜਾਈ ਲੜਾਂਗੇ, ਬਾਕੀ ਲਈ ਕੇਂਦਰ ਨਾਲ ਲੜਾਈ ਲੜਾਂਗੇ। ਚਲੋ ਵਿਚਾਰਿਆਂ ਨੂੰ ਅਠਾਰਾਂ ਹਜ਼ਾਰ ਅੱਠ ਸੌ ਰੁਪਈਏ ਦਾ ਚੈੱਕ ਜਾਊਗਾ, ਕੋਈ ਨਾ ਕੋਈ ਤੇ ਆਸਰਾ ਆਊਗਾ। ਮੁੱਖ ਮੰਤਰੀ ਸਾਹਿਬ ਤੁਹਾਡਾ ਬਹੁਤ ਧੰਨਵਾਦ। ਪਰ ਮੈਂ ਤੁਹਾਨੂੰ ਇਹ ਕਹੂੰਗਾ ਮੁੱਖ ਮੰਤਰੀ ਸਾਹਿਬ, ਇਹਦਾ ਕੋਈ ਸਿਸਟਮ ਬਣਾਓ ਯਾਰ। ਇਹ ਇਹ ਤਾਂ ਸਾਡਾ ਟਾਈਮ ਖਰਾਬ ਕਰ ਦਿੰਦੇ ਆ, ਇਹ ਤਾਂ ਸਾਡਾ ਵਕਤ ਖਰਾਬ ਕਰ ਦਿੰਦੇ ਆ। ਸਾਡੇ ਜਿਹੜੇ ਬੰਦੇ ਸਹੀ ਗੱਲ ਦੱਸਣੀ ਚਾਹੁੰਦੇ ਆ ਉਹਨਾਂ ਨੂੰ ਇਹ ਬੋਲਣ ਹੀ ਨਹੀਂ ਦਿੰਦੇ, ਚਾਹੇ ਉਹ ਡੇਰਾ ਬਾਬਾ ਨਾਨਕ ਵਾਲਾ, ਚਾਹੇ ਮੈਂ ਆ, ਚਾਹੇ ਕੋਈ ਲਾਲਜੀਤ ਆ, ਚਾਹੇ ਕੋਈ ਉਹ ਫਿਰੋਜ਼ਪੁਰ ਵਾਲੇ ਐਮ ਐਲ ਏ ਆ, ਫਾਜ਼ਿਲਕਾ ਵਾਲੇ ਮੁੰਡੇ ਦੀ ਗੱਲ ਹੀ ਨਹੀਂ ਸੁਣੀ ਜਿਹਨੇ ਇੰਨੀ ਮਤਲਬ ਉੱਥੇ ਸਟਰਗਲ ਕੀਤੀ ਹੈ, ਵਿਰੋਧੀ ਉਹਦੀ ਗੱਲ ਹੀ ਨਹੀਂ ਸੁਣਦੇ। ਇਸ ਕਰਕੇ ਸਰ ਇਹਦਾ ਕੋਈ ਆਪਾਂ ਸਿਸਟਮ ਬਣਾਈਏ, ਲੋਕ ਸਾਡੇ ਵੱਲ ਵੇਂਹਦੇ ਆ, ਜਿੰਨੇ ਆਪਾਂ ਸੰਜੀਦਾ ਆ ਇਹਨਾਂ ਤੇ ਮੈਨੂੰ ਲੱਗਦਾ ਕਿ ਸੰਜੀਦਾ ਨਹੀਂ ਹੋਣਾ। ਔਰ ਸਭ ਤੋਂ ਵੱਡੀ ਗੱਲ ਹੋਈ ਕਿ ਅੱਜ ਤੱਕ ਕਦੀ ਵੀ, ਮੇਰੀ ਗੱਲ ਸੁਣਨਗੇ ਬਾਜਵਾ ਸਾਹਿਬ ਹੋਣੀ, ਅੱਜ ਤੱਕ ਕਦੀ ਵੀ ਦਰਿਆ ਬੁਰਦ ਦਾ ਕਿਸੇ ਨੇ ਮੁਆਵਜ਼ਾ ਨਹੀਂ ਦਿੱਤਾ। ਔਰ ਮੈਂ ਛੱਬੀ ਤਰੀਕ ਨੂੰ ਬੋਲਿਆ ਸੀ ਵਿਧਾਨ ਸਭਾ ਦੇ ਵਿੱਚ, ਔਨ ਰਿਕਾਰਡ ਆ ਮੇਰਾ, ਮੈਂ ਔਨ ਰਿਕਾਰਡ ਕਿਹਾ ਕਿ ਵੀਹ ਲੱਖ ਰੁਪਈਆ ਉੱਥੇ ਰੇਟ ਹੈ ਜ਼ਮੀਨ ਦਾ, ਸਾਨੂੰ ਉਸ ਹਿਸਾਬ ਨਾਲ ਪੈਸੇ ਦਿਓ, ਵੀਹ ਲੱਖ ਰੁਪਈਆ ਦਿਓ ਸਾਨੂੰ ਪਰ ਏਕੜ ਦਾ, ਠੀਕ ਹੈ, ਕਿਉਂਕਿ ਪਹਿਲਾਂ ਕਦੀ ਮਿਲਿਆ ਹੀ ਨਹੀਂ, ਕਿਸੇ ਨੂੰ ਪਤਾ ਹੀ ਨਹੀਂ ਲੱਗਦਾ, ਕਿਸਾਨ ਕੋਸ਼ਿਸ਼ ਵੀ ਨਹੀਂ ਵਿਚਾਰੇ ਕਰਦੇ ਕਿ ਹੁਣ ਕਿਤੇ ਸਾਡੀ ਬਾਤ ਪੁੱਛਣੀ ਹੈ। ਪਰ ਫਿਰ ਵੀ ਮੈਂ ਸੀ ਐਮ ਸਾਹਿਬ ਦਾ ਬੜਾ ਧੰਨਵਾਦੀ ਹਾਂ ਕਿ ਉਹਨਾਂ ਨੇ ਅਠਾਰਾਂ ਹਜ਼ਾਰ ਅੱਠ ਸੌ ਰੁਪਈਆ ਉਹਨਾਂ ਕਿਸਾਨਾਂ ਦੀ ਮਦਦ ਕੀਤੀ। ਹਾਲਾਂ ਮਤਲਬ ਥੋੜ੍ਹੀ ਆ, ਪਰ ਇਹਦਾ ਮਤਲਬ ਕੋਈ ਨਾ ਕੋਈ ਤੇ ਸੀ ਐਮ ਸਾਹਿਬ ਨੇ ਸੋਚਿਆ ਹੀ ਨਾ ਕਿ ਯਾਰ ਕੋਈ ਨਾ ਕੋਈ ਜਿਹਦੇ ਪੰਜ ਕਿੱਲੇ ਰੁੜ ਗਏ ਰੁੜ ਗਏ ਲੱਖ ਰੁਪਈਆ ਉਹਦੇ ਘਰ ਜਾਊਗਾ, ਕੋਈ ਦੋ ਚਾਰ ਮਹੀਨੇ ਲੱਗਣਗੇ, ਕੋਈ ਨਾ ਕੋਈ ਤਾਂ ਮੁੱਖ ਮੰਤਰੀ ਸਾਹਿਬ ਨੇ ਸੋਚਿਆ ਨਾ। ਹਾਲੇ ਵੱਡੀ ਆ ਲੜਾਈ, ਕਿਉਂਕਿ ਕੇਂਦਰ ਨਾਲ ਦਰਿਆਵਾਂ ਦਾ ਮਸਲਾ ਕੇਂਦਰ ਨਾਲ, ਅਸੀਂ ਕਰਾਂਗੇ ਜੇ ਬਾਰਡਰ ਵਾਲੇ ਇਹ ਤੇ ਲੜਾਈ ਕੇਂਦਰ ਕੋਲ ਮੰਗਾਂਗੇ ਅਸੀਂ ਵੀਹ ਲੱਖ ਰੁਪਈਆ ਕਿ ਸਾਨੂੰ ਵੀਹ ਲੱਖ ਰੁਪਈਆ ਦਿਓ, ਅਸੀਂ ਬਾਰਡਰ ਤੇ ਬੈਠੇ ਆ, ਸਾਡੇ ਮਸਲੇ ਹੋਰ ਆ। ਮੈਂ ਇਹੀ ਦੱਸਣਾ ਚਾਹੁੰਦਾ ਸੀ ਕਿ ਸਰ ਬਾਰਡਰ ਵਾਲਿਆਂ ਦੇ ਮਸਲੇ ਹੀ ਹੋਰ ਆ, ਫਿਰੋਜ਼ਪੁਰ ਵਾਲਿਆਂ ਦੇ, ਅਜਨਾਲੇ ਵਾਲਿਆਂ ਦੇ, ਸਾਡੇ ਤੇ ਸਰ ਮਸਲੇ ਪਾਕਿਸਤਾਨ ਨਾਲ ਕਿੰਨੇ ਗੁੰਝਲਦਾਰ ਆ, ਦਰਿਆਵਾਂ ਨਾਲ ਕਿੰਨੇ ਗੁੰਝਲਦਾਰ ਆ, ਸਾਡੀ ਗੱਲ ਹੀ ਨਹੀਂ ਸੁਣੀ, ਲਾਲਾ ਲਾਲਾ ਕਰਤਾ, ਫੜਲਾ ਫੜਲਾ ਕਰਤੀ। ਸੋ ਮੈਂ ਮਤਲਬ ਜਿਹੜਾ ਮਤਲਬ ਠੀਕ ਆ, ਬਹੁਤ ਚੀਜ਼ਾਂ ਹੋ ਗਈਆਂ, ਸੀ ਐਮ ਸਾਹਿਬ ਨੇ ਬਹੁਤ ਅਨਾਉਂਸਮੈਂਟਾਂ ਕਰਤੀਆਂ, ਪਰ ਮੈਨੂੰ ਵਿਰੋਧੀ ਧਿਰ ਨੇ ਬਹੁਤ ਨਿਰਾਸ਼ ਕੀਤਾ। ਮੈਂ ਤਾਂ ਮਤਲਬ ਵਿਰੋਧੀ ਧਿਰ ਤੋਂ ਇੰਨਾ ਨਿਰਾਸ਼ ਵਾਪਸ ਜਾ ਰਿਹਾ, ਔਰ ਮੈਂ ਸਮਝਦਾ ਕਿ ਯਾਰ ਇਹ ਕਿੱਦਾਂ ਲੋਕ ਪਝੱਤਰ ਸਾਲ ਰਾਜ ਕਰ ਗਏ ਪੰਜਾਬ ਤੇ। ਹੁਣ ਮੈਂ ਸੋਚਦਾ ਕਿ ਤਾਂ ਹੀ ਪੰਜਾਬ ਦਾ ਬੇੜਾ ਗਰਕ ਹੋਇਆ, ਕਿਉਂਕਿ ਇਹ ਹਮੇਸ਼ਾ ਇੱਦਾਂ ਪੰਜਾਬ ਬਾਰੇ ਸੋਚਦੇ ਆ ਜਿੱਦਾਂ ਦਾ ਕੱਲ੍ਹ ਪਰਸੋਂ ਇਹਨਾਂ ਨੇ ਵਤੀਰਾ ਕੀਤਾ। ਸੋ ਪੰਜਾਬੀਓ ਦੇਖਿਓ, ਇਹਨਾਂ ਕੋਲੋਂ ਬਚ ਕੇ ਰਹਿਣਾ ਸਰ।
ਇਹ ਜਿਹੜੇ ਪਵਿੱਤਰ ਸਦਨ ਦੇ ਵਿੱਚ ਵੀ ਆ ਕੇ ਸਾਡੇ ਮਖੌਲ ਉਡਾਉਂਦੇ ਆ, ਸਾਨੂੰ ਕਦੀ ਕੁਛ ਕਹਿੰਦੇ ਆ, ਕਦੀ ਕੁਛ ਕਹਿੰਦੇ ਆ, ਸਾਡਾ ਮਜ਼ਾਕ ਬਣਾਉਂਦੇ ਆ। ਸਮਝਦੇ ਕਿ ਗੱਲ? ਸਾਨੂੰ ਕਈ ਇਹਨਾਂ ਦੇ ਲੀਡਰ ਆ, ਉਹ ਕਹਿੰਦੇ ਉਹ ਕੁਲਦੀਪ ਧਾਲੀਵਾਲ ਤੁਰਿਆ ਫਿਰਦਾ ਇੱਕ ਇਹਨਾਂ ਦਾ ਪਾਗਲ ਜਿਹਾ ਲੀਡਰ, ਕਈ ਪਾਗਲ ਵੀ ਕਹਿੰਦੇ ਮੈਨੂੰ ਇਹਨਾਂ ਦੇ congress ਵਾਲੇ। ਪਰ ਮੈਂ ਪਰਸੋਂ ਵੀ ਇੱਕ ਟੀਵੀ ਦੀ ਇੰਟਰਵਿਊ 'ਚ ਕਿਹਾ ਸੀ ਕਿ ਮੇਰਾ ਪਾਗਲਪਨ ਵੇਖ ਲਿਆ ਤੁਸੀਂ, ਹੜ੍ਹਾਂ ਦੇ ਮਾਮਲੇ 'ਚ ਮੈਂ ਆਪਣੇ ਲੋਕਾਂ ਨਾਲ ਕਿੱਥੋਂ ਤੱਕ ਜਾ ਸਕਦਾ, ਕਿਸ ਹੱਦ ਤੱਕ ਮੇਰੇ 'ਚ ਪਾਗਲਪਨ ਆ, ਉਹ ਤੁਸੀਂ ਦੇਖਿਆ ਕਿ ਨਹੀਂ ਦੇਖਿਆ? ਔਰ ਮੈਂ ਇਸ ਗੱਲ ਲਈ ਮਤਲਬ ਧੰਨਵਾਦੀ ਹਾਂ ਮੁੱਖ ਮੰਤਰੀ ਸਾਹਿਬ ਦਾ। ਔਰ ਮੈਂ ਸਮਝਦਾ ਕਿ ਮੈਂ ਡਿਊਟੀ ਕੀਤੀ ਹੈ ਆਪਣੀ, ਮਤਲਬ ਆਵਾਜ਼ ਬੁਲੰਦ ਕੀਤੀ ਆਪਣੇ ਹਲਕੇ ਦੀ, ਪੰਜਾਬ ਦੇ ਉਹਨਾਂ ਲੋਕਾਂ ਦੀ ਜਿਨ੍ਹਾਂ ਦੀਆਂ ਜ਼ਮੀਨਾਂ ਦਰਿਆ ਬੁਰਦ ਹੋ ਗਈਆਂ। ਮੈਂ ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਕਰਨਾ ਚਾਹੁੰਦਾ ਕਿ ਚਲੋ ਸ਼ੁਰੂਆਤ ਹੋਈ, ਬਾਕੀ ਲਈ ਵੀ ਆਪਾਂ ਲੜਾਈ ਲੜਾਂਗੇ, ਬਾਕੀ ਲਈ ਕੇਂਦਰ ਨਾਲ ਲੜਾਈ ਲੜਾਂਗੇ। ਚਲੋ ਵਿਚਾਰਿਆਂ ਨੂੰ ਅਠਾਰਾਂ ਹਜ਼ਾਰ ਅੱਠ ਸੌ ਰੁਪਈਏ ਦਾ ਚੈੱਕ ਜਾਊਗਾ, ਕੋਈ ਨਾ ਕੋਈ ਤੇ ਆਸਰਾ ਆਊਗਾ। ਮੁੱਖ ਮੰਤਰੀ ਸਾਹਿਬ ਤੁਹਾਡਾ ਬਹੁਤ ਧੰਨਵਾਦ। ਪਰ ਮੈਂ ਤੁਹਾਨੂੰ ਇਹ ਕਹੂੰਗਾ ਮੁੱਖ ਮੰਤਰੀ ਸਾਹਿਬ, ਇਹਦਾ ਕੋਈ ਸਿਸਟਮ ਬਣਾਓ ਯਾਰ। ਇਹ ਇਹ ਤਾਂ ਸਾਡਾ ਟਾਈਮ ਖਰਾਬ ਕਰ ਦਿੰਦੇ ਆ, ਇਹ ਤਾਂ ਸਾਡਾ ਵਕਤ ਖਰਾਬ ਕਰ ਦਿੰਦੇ ਆ। ਸਾਡੇ ਜਿਹੜੇ ਬੰਦੇ ਸਹੀ ਗੱਲ ਦੱਸਣੀ ਚਾਹੁੰਦੇ ਆ ਉਹਨਾਂ ਨੂੰ ਇਹ ਬੋਲਣ ਹੀ ਨਹੀਂ ਦਿੰਦੇ, ਚਾਹੇ ਉਹ ਡੇਰਾ ਬਾਬਾ ਨਾਨਕ ਵਾਲਾ, ਚਾਹੇ ਮੈਂ ਆ, ਚਾਹੇ ਕੋਈ ਲਾਲਜੀਤ ਆ, ਚਾਹੇ ਕੋਈ ਉਹ ਫਿਰੋਜ਼ਪੁਰ ਵਾਲੇ ਐਮ ਐਲ ਏ ਆ, ਫਾਜ਼ਿਲਕਾ ਵਾਲੇ ਮੁੰਡੇ ਦੀ ਗੱਲ ਹੀ ਨਹੀਂ ਸੁਣੀ ਜਿਹਨੇ ਇੰਨੀ ਮਤਲਬ ਉੱਥੇ ਸਟਰਗਲ ਕੀਤੀ ਹੈ, ਵਿਰੋਧੀ ਉਹਦੀ ਗੱਲ ਹੀ ਨਹੀਂ ਸੁਣਦੇ। ਇਸ ਕਰਕੇ ਸਰ ਇਹਦਾ ਕੋਈ ਆਪਾਂ ਸਿਸਟਮ ਬਣਾਈਏ, ਲੋਕ ਸਾਡੇ ਵੱਲ ਵੇਂਹਦੇ ਆ, ਜਿੰਨੇ ਆਪਾਂ ਸੰਜੀਦਾ ਆ ਇਹਨਾਂ ਤੇ ਮੈਨੂੰ ਲੱਗਦਾ ਕਿ ਸੰਜੀਦਾ ਨਹੀਂ ਹੋਣਾ।
ਉਹਨਾਂ ਕਿਹਾ ਕਿ ਮੇਰੀ ਇੱਕ ਹੋਰ ਬੇਨਤੀ ਸੀਐਮ ਮਾਨ ਸਾਹਿਬ ਨੇ ਮੰਨ ਲਈ ਹੈ ਕਿ ਪੰਜਾਬ ਦੇ ਇਤਿਹਾਸ ਦੇ ਵਿੱਚ ਪਹਿਲੀ ਵਾਰ ਹੜ੍ਹ ਪੀੜਤ ਜਿਨ੍ਹਾਂ ਦੀ ਜ਼ਮੀਨ ਦਰਿਆ ਦੇ ਵਿੱਚ ਰੁੜ ਗਈ ਸੀ, ਉਹਨਾਂ ਨੂੰ ਮੁਆਵਜ਼ਾ ਮਿਲੇਗਾ। ਪਚੱਤਰ ਸਾਲਾਂ ਦੇ ਵਿੱਚ ਮੇਰੇ ਤੋਂ ਸਿਵਾਏ ਕਿਸੇ ਨੇਤਾ ਨੇ ਕਿਸਾਨਾਂ ਨੂੰ ਇਸ ਨੁਕਸਾਨ ਦੀ ਭਰਪਾਈ ਦੇ ਲਈ ਆਵਾਜ਼ ਨਹੀਂ ਉਠਾਈ ਸੀ। ਅਠਾਰਾਂ ਹਜ਼ਾਰ ਅੱਠ ਸੌ ਰੁਪਏ ਪ੍ਰਤੀ ਏਕੜ ਇਹਨਾਂ ਕਿਸਾਨਾਂ ਨੂੰ ਮਿਲਣਗੇ। ਉਹਨਾਂ ਇਹ ਕਿਹਾ ਕਿ ਸ਼ੁਰੂਆਤ ਦੇ ਵਿੱਚ ਇਹ ਘੱਟ ਨੇ, ਪਰ ਆਉਣ ਵਾਲੇ ਸਮੇਂ ਦੇ ਵਿੱਚ ਇਸ ਨਾਲ ਕਾਫੀ ਮਦਦ ਮਿਲੇਗੀ।
ਹੁਣ ਤੁਸੀਂ ਦੇਖ ਸਕਦੇ ਹੋ ਗਲੋਬਲ ਪੰਜਾਬ ਟੀਵੀ ਨੂੰ। ਡਾਊਨਲੋਡ ਕਰੋ ਸਾਡੀ ਐਪ ਐਂਡਰੋਇਡ ਜਾਂ ਆਈਓਐਸ ਤੇ ਫ੍ਰੀ ਵਿੱਚ, ਰੋਕੂ ਅਤੇ Amazon Fire T V ਤੇ ਜਾਂ Apple T V ਤੇ। ਨਾਲ ਹੀ ਦੇਖ ਸਕਦੇ ਹੋ ਲਾਈਵ ਸਟ੍ਰੀਮਿੰਗ W W W dot global punjab T V dot com ਤੇ।